ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ ਤੇ ਹੋਰ ਕੀ ਬਣਦਾ? ਲਓ ਜੀ, ਕਰ ਦਈਏ ਵਲੌਗ ਦੀ ਸਟਾਰਟਿੰਗ ਹੈ ਨਾ ਆਪਾਂ। ਤੇ ਆਏ ਸੀਗੇ ਖੇਤ ਤੇ ਸਭ ਤੋਂ ਪਹਿਲਾਂ ਵੱਢ ਲਈਏ ਨੀਰਾ ਆਪਾਂ। ਨੀਰਾ ਵੱਢ ਕੇ ਗਾਂਹ ਵਾਲੇ ਖੇਤ ਗੇੜਾ ਗੂੜਾ ਮਾਰ ਕੇ ਹਨਾ, ਤੇ ਗਾਂਹ ਪਦਾਨ ਪਾਉਣੀ ਆ ਝੋਨੇ 'ਚ, ਠੀਕ ਹੈ, ਮੁੱਛਲ ਝੋਨੇ 'ਚ ਪਾਉਣੀ ਆ ਪਦਾਨ। ਤੇ ਉਸ ਤੋਂ ਬਾਅਦ ਕੰਮ ਸਟਾਰਟ ਕਰਦੇ ਆ ਬਾਬਿਓ ਅੱਜ ਰੰਗ ਦਾ ਹਨਾ, ਸੌ ਪਰਸੈਂਟ ਰੰਗ ਦਾ ਜਾ ਕੇ ਕਰਦੇ ਆ ਕੰਮ ਸਟਾਰਟ ਆਪਣੇ ਦਾ। ਪੁੱਟੀ ਪਾਟੀ ਲਿਆ, ਪੁੱਟੀ ਹੁੰਦੀ ਹੈ, ਪੱਟੀ ਹੁੰਦੀ ਹੈ, ਉਹ ਲਿਆਉਣੇ ਜਾ ਕੇ ਆਪਾਂ ਨਾ, ਪੁੱਟੀ ਮਾਰਾਂਗੇ, ਉੱਤੇ ਮਾਰਾਂ ਰੰਗ ਉਹਦੇ ਆਪਾਂ ਬਾਲਟੀ ਵਾਲਾ ਹਨਾ। ਤੇ ਸਭ ਤੋਂ ਪਹਿਲਾਂ ਦਾਤੀ ਚੱਕ ਲਈ, ਠੀਕ ਹੈ, ਤੇ ਵੱਢ ਕੇ ਨੀਰਾ ਤੇ ਲੱਦੀਏ ਤੇ ਗਾਂਹ ਵਾਲੇ ਖੇਤ ਮਾਰ ਕੇ ਗਏ ਗੇੜਾ, ਗੇੜਾ ਗੂੜਾ ਮਾਰ ਕੇ ਤੇ ਫਿਰ ਚੱਲਾਂ ਘਰੇ। ਉਹ ਖੜੀ ਆਪਣੀ ਗੱਡੀ, ਠੀਕ ਹੈ, ਤੇ ਨੀਰਾ ਵੱਢੀਏ ਕਰਾਂ ਤੇ ਫਿਰ ਦਿਖਾਉਣੇ ਤੁਹਾਨੂੰ। ਲਓ ਜੀ, ਹਾਏ ਨੀਰਾ ਕਾਟਤਾ ਸਾਰਾ, ਬਸ ਲੋਡ ਕਰਨਾ, ਦਵਾ ਦਵਾ ਲੋਡ ਕਰੀਏ ਹਨਾ ਤੇ ਚੱਲੀਏ ਗਾਂਹ ਵਾਲੇ ਖੇਤ। ਗਰਮੀ ਵੀ ਹੈ, ਇੱਕ ਜਵਾਰ ਕੋਲੇ ਹਵਾ ਨਹੀਂ ਲੱਗਦੀ, ਹਵਾ ਚੱਲੀ ਤਾਂ ਬਹੁਤ ਜਾਂਦੀ ਹੈ, ਆ ਵੇਖੋ ਨਾ, ਤੇ ਪਰ ਜਵਾਰ ਦੇ ਨਾਲ ਨਹੀਂ ਹਵਾ ਲੱਗਦੀ, ਮੁੜਕੋ ਮੁੜਕੀ ਕਰਦਾ ਜਾਵਾਂ। ਹਾਏ ਨੀਰਾ ਲੱਦੀਏ ਤੇ ਚੱਲੀਏ ਕੱਟੇ ਵਾਲੇ ਖੇਤ ਆਪਣੇ, ਗੇੜਾ ਮਾਰ ਕੇ ਆਈਏ ਤੇ ਰੇਹ ਸਪਰੇ ਦੀ ਕਰੀਏ ਤਿਆਰੀ, ਫੇਰ ਕਰੀਏ ਖੁੱਡਿਆਂ ਤੇ ਤਿਆਰੀ ਜਾ ਕੇ ਹਨਾ। ਚਲੋ ਚੱਲੀਏ। ਲਓ ਬਾਬਿਓ, ਤੇ ਨੀਰਾ ਚਾਰਾ ਲਿਆ ਵੱਢ ਹਨਾ, ਨੀਰ ਨੂੰ ਵੱਢ ਲਿਆ ਤੇ ਚੱਲਦੇ ਹੁਣ ਆਪਾਂ ਗਾਂਹ ਵਾਲੇ ਖੇਤ ਆਪਣੇ ਹਨਾ। ਤੇ ਓਕੇ ਰਿਪੋਰਟ ਕਰਤੀ ਆ ਸਾਰੀ, ਓਕੇ ਰਿਪੋਰਟ ਹਨਾ। ਤੇ ਗਾਂਹ ਗੇੜਾ ਗੂੜਾ ਮਾਰ ਕੇ ਪਾਣੀ ਧਾਣੀ ਕਿੰਨਾ ਹੈਗਾ ਤੇ ਫਿਰ ਕਰਦੇ ਹੁਣ ਸ਼ੇਅਰ ਆਪਾਂ। ਲਓ ਜੀ ਬਾਬਿਓ, ਤੇ ਆ ਗਏ ਆਪਾਂ ਦੂਜੇ ਖੇਤ ਤੇ ਕੋਠਾ ਆਪਣਾ ਸਾਹਮਣੇ ਹੋ ਰਿਹਾ। ਮੋਟਰਸਾਈਕਲ ਲੈ ਕੇ ਮੈਂ ਇੱਧਰ ਹੀ ਕੰਨੀ ਤੇ ਆ ਗਿਆ ਹਨਾ। ਮੈਂ ਚੱਲ ਪਾਣੀ ਵੇਖਣਾ ਇੱਧਰ, ਨਾਲੇ ਖੱਡ ਖੁੱਡ ਵੇਖਣਾ ਹੋਈ ਕਿ ਨਹੀਂ। ਤੇ ਫੋਨ ਕਰ ਦੇਣਾ ਡੈਡ ਸਾਹਿਬ ਨੂੰ ਵੀ ਪਦਾਨ ਪਾ ਦਿੰਦੇ ਹਨਾ, ਵੀ ਪਾਣੀ ਹੈਗਾ ਕਿਆਰਾ ਜਿਹਾ ਨਾ, ਵਧੀਆ ਡੰਗਾ ਲਾਓ, ਕੱਲ ਮੋਟਰ ਛੱਡੀ ਸੀ ਨਾ। ਤੇ ਚਲੋ ਫਿਰ ਗੇੜਾ ਗੂੜਾ ਮਾਰ ਲਈਏ ਤੇ ਕਰ ਦਈਏ ਫੋਨ ਤੇ ਫਿਰ ਆਪਾਂ ਕਰਦੇ ਹੁਣ ਸ਼ੇਅਰ ਤੇ ਰੰਗ ਦਾ ਕੰਮ ਕਰਦੇ ਜਾ ਕੇ ਸਟਾਰਟ, ਲਿਆਉਣੇ ਜਾ ਕੇ ਪੁੱਟੀ ਪਾਟੀ, ਇਹ ਜਮਾਂ ਨਿਆਰਾ ਲਿਆ ਦਾਂਗੇ ਤੇ ਵੇਖੀ ਚੱਲਿਓ ਹਨਾ, ਤੇ ਪੂਰਾ ਵਧੀਆ ਰੰਗ ਕਰਾਂਗੇ ਇੱਕ ਨੰਬਰ। ਤੇ ਚਲੋ ਫਿਰ ਚੱਲੀਏ ਆਪਾਂ। ਲਓ ਬਾਬਿਓ, ਤੇ ਆਏ ਸੀਗੇ ਖੇਤ ਨਾ ਹੁਣ, ਤੇ ਡੈਡੀ ਕਹਿੰਦਾ ਰੇਹ ਪਵਾ ਗਿਆ ਸਮਾਨ ਰੇਹ ਨੂੰ ਹਨਾ, ਪਦਾਨ ਪਾਈ ਸੀ ਤੇ ਪਦਾਨ ਪਾ ਕੇ ਹਟਿਆ ਵੇਲੋ, ਪਦਾਨ ਪਾਤੀ ਸਾਰੀ ਤੇ ਥੋੜਾ ਥਾਂ ਰਹਿੰਦੇ, ਡੈਡੀ ਕਹਿੰਦਾ ਮੈਂ ਪਾ ਦਿੰਦਾ ਮਾੜਾ ਜਿਹਾ, ਬਸ ਨਾ ਨਾ ਪੰਜ ਹੀ ਰਹਿ ਗਈ ਸੀ। ਚਲੋ ਫਿਰ ਲਿਬੜੇ ਬਹੁਤ ਪਿਆ, ਕਰੋ ਚੈੱਕ ਪਹਿਲਾਂ ਤਾਂ ਸਭ ਤੋਂ ਪਹਿਲਾਂ, ਠੀਕ ਹੈ। ਬੁਰਾ ਹਾਲ ਆ ਜਮਾ ਬਈ, ਠੰਡ ਅੱਜ ਓਡੀ ਖਾਸ ਗੱਲ ਨਹੀਂ, ਵਧੀਆ ਹਵਾ ਚੱਲਦੀ, ਸੌਖੀ ਪੈ ਗਈ, ਘੰਟੇ ਕੁ ਜੀ ਪੈ ਗਈ। ਹੁਣ ਚੱਲਦੇ ਆਂ ਆਪਾਂ, ਮਨਪ੍ਰੀਤ ਦਾ ਮੈਂ ਫੋਨ ਆਇਆ ਪਿਆ ਗਾ ਨਾ, ਤੇ ਮਨਪ੍ਰੀਤ ਨੂੰ ਫੋਨ ਵੀ ਲਾਉਣੇ ਆ ਚੱਲ ਕੇ ਨਾ, ਚੱਲ ਕੇ ਕੀ ਹੁਣੇ ਹੀ ਲਾਉਣੇ ਆ, ਵੇਹਣੇ ਆ ਕੀ ਕਹਿੰਦਾ ਸੀਗਾ, ਸਾਦਾ ਹੀ ਹੋਊਗਾ ਵੀ ਆ ਰੰਗ ਰੂੰਗ ਕਰੀਏ। ਚਲੋ ਕਰ ਨਹਾਉਣਾ ਆਊਗਾ ਇਹ ਕਿਉਂਕਿ ਜਿਹੜੀ ਪਦਾਨ ਆ ਨਾ ਯੂਰੀਆ ਨਾਲ ਕਰਦੀ ਰਿਐਕਸ਼ਨ ਤੇ ਖੁਰਕ ਹੋਣ ਲੱਗ ਜਾਂਦੀ, ਮੇਰੇ ਤਾਂ ਨਹੀਂ ਹੋਣ ਲੱਗੀ ਤੇ ਫਾਦਰ ਸਾਹਿਬ ਦੇ ਹੋਣ ਲੱਗ ਗਿਆ ਰਿਐਕਸ਼ਨ ਜੀ ਥੋੜੀ। ਤੇ ਆਪਾਂ ਝੋਲੇ ਝਾਲੇ ਦੇ ਪੱਲੀਆਂ ਪੁੱਲੀਆਂ ਧੋਲ ਗਿਆ ਆਪਦੀਆਂ ਹਨਾ, ਤੇ ਫੇਰ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ ਚੱਲ ਕੇ। ਤੇ ਚਲੋ ਫਿਰ ਕਰੀਏ ਕੰਮ ਨਿਬੇੜ ਗਿਆ ਆਪਣਾ। ਹਾਂਜੀ ਲਓ ਬਾਬਿਓ, ਤੇ ਆ ਗਏ ਸੀ ਖੇਤੋਂ, ਨਹਾ ਲਏ ਤੇ ਕੱਪੜੇ ਪਾ ਲਏ ਪੁਰਾਣੇ ਹਨਾ, ਪਾਟੇ ਪੂਟੇ ਪਾ ਲਏ ਪਿਛਲੇ ਸਾਲ ਵਾਲੇ। ਮੈਂ ਕਿਹਾ ਚਲੋ ਰੰਗ ਰੂੰਗ ਹੀ ਕਰਨਾਗਾ ਤੇ ਲਿਬੜਨਗੇ ਫਿਰ ਮੁੜ ਕੇ ਰੰਗ ਲਹਿੰਦਾ ਨਹੀਂ। ਤੇ ਚਲੋ ਫਿਰ ਮਤਲਬ ਪੱਟੀ ਪੁੱਟੀ ਲਿਆਈ ਪਈ ਆ ਨਾ ਉਹ, ਤੇ ਚੱਲ ਕੇ ਕਰਦੇ ਆ ਕੰਮ ਸਟਾਰਟ ਆਪਣਾ ਨਾ ਰੰਗ ਵਾਲਾ, ਤੇ ਦਿਖਾਉਣੇ ਆ ਹੁਣ ਫਿਰ ਨਾ ਵੀ ਕੀ ਚੱਕੀ ਬਣਦਾ ਇਦੂ ਹੁਣ। ਲਓ ਬਾਬਿਓ, ਆ ਗਏ ਮਨਪ੍ਰੀਤ ਕੋਲ, ਠੀਕ ਹੈ। ਇੱਥੇ ਆਪਾਂ ਤੇ ਕਰਦੇ ਆ ਕੰਮ ਸਟਾਰਟ। ਪੁੱਟੀ ਪਾਟੀ ਲਿਆ ਕੇ ਰੱਖੀ ਪਈ ਐ, ਪੱਤੀਆਂ ਪੁੱਤੀਆਂ ਲਿਆ ਕੇ ਰੱਖੀ ਪਈ ਐ, ਤੇ ਆਪਣਾ ਮਿਊਜ਼ਿਕ ਸਿਸਟਮ ਚੱਕ ਲਿਆ ਆਪਾਂ, ਠੀਕ ਹੈ। ਹੋਰ ਚੋਬਰਾ ਕਿਵੇਂ, ਠੀਕ ਹੈ? ਓਕੇ ਰਿਪੋਰਟ ਆ। ਲਓ ਜੀ, ਮਿਊਜ਼ਿਕ ਸਿਸਟਮ ਕਰਤਾ ਆਪਾਂ ਇੱਧਰ ਆਪਦਾ, ਮਤਲਬ ਗਾਣੇ ਗੁਣੇ ਸੁਣਨੇ ਸੌਖੇ ਹੋਣਗੇ। ਇੱਧਰ ਮਿਊਜ਼ਿਕ ਸਿਸਟਮ ਆ ਤੇ ਇੱਧਰ ਆਪਣਾ ਕੰਮ ਸਟਾਰਟ, ਠੀਕ ਆ। ਕਰਦੇ ਆ ਕੰਮ ਸਟਾਰਟ, ਵਧੀਆ ਗਾਣੇ ਗੁਣੇ ਸੁਣੀ ਆ ਉਹਨਾਂ ਨੇ ਤੋਂ। ਤੇ ਚਲੋ ਆਉਂਦੇ ਮਨਪ੍ਰੀਤ ਨੂੰ, ਬੱਠਲ ਲੈਣ ਗਿਆ ਉਹ, ਤੇ ਕਰਦੇ ਆ ਗੱਲਬਾਤ ਫਿਰ। ਲੈ ਚਾਚਾ, ਤੇਰਾ ਨਿੱਕਾ ਜਿਹਾ ਭਾਂਜਾ ਆ ਗਿਆ ਹੁਣ।
ਅੱਜ
ਨਿੱਕਾ ਜਿਹਾ ਭਾਂਜਾ ਹੁਣ ਕੰਮ ਕਰਨਾ ਸਟਾਰਟ ਕਰ ਰਿਹਾ।
ਪਹਿਲਾਂ ਗੋਦੀ ਨਾ ਚੱਕ ਲਾ ਨਿੱਕੇ ਜਿਹੇ ਭਾਂਜੇ ਨੂੰ, ਕੰਮ ਬਾਅਦ ਚ ਹੀ ਕਰ ਲਾਂਗੇ ਆਪਾਂ।
ਮੈਨੂੰ ਪਹਿਲਾਂ ਗੋਦੀ ਚੱਕ ਕੇ ਸਮਾਓ ਮੈਨੂੰ ਦੋ ਘੰਟੇ।
ਬਈ ਆਟਾ ਯਾਰ ਲਾਈ ਤਾਂ ਜਾਂਦਾ ਕਰੇਗਾ ਕੋਈ ਇਹਦਾ।
ਨਿੱਕਾ ਮੈਂ ਤਾਂ ਪਾ ਦੂੰ ਖਿਲਾਰੇ। ਕਿਹੜਾ ਜੇ ਕੇ ਹੈ?
ਜੇ ਕੇ ਦਾ ਸਿਰੇ ਵਾਲਾ।
ਪੂਰਾ ਸਿਰੇ ਵਾਲਾ, ਸਿਰੇ ਵਾਲਾ ਜੀ, ਸਿਰੇ ਵਾਲਾ ਪੂਰਾ।
ਤੇ ਖੁੱਡੇ ਖੁੱਡੇ ਬਣ ਜਾਣਗੇ ਚਿੱਟੇ ਚਿੱਟੇ।
ਮੈਂ ਕਿਹਾ ਤੂੰ ਯਾਰ ਨਜ਼ਰਾਂ ਨਾ ਲੱਗ ਜਾਣ ਕਿਤੇ।
ਬਹੁਤ ਆ ਇੰਨਾ ਕਰਾਂ।
ਹੋਰ ਪਾ ਲੈ ਇਹਦਾ ਵਿੱਚ ਪਾਣੀ ਪਾ ਕੇ ਨਾ, ਤੇ ਇੰਨਾ ਕੀ ਰਹਿ ਜੂ ਇਹ।
ਅੱਛਾ, ਸੱਚੀ?
ਹਾਂ, ਪਾ ਦੇ, ਅੱਧਾ ਕਰ ਲਾ, ਉੱਠ ਲਾ।
ਵਾਹ ਬਈ ਵਾਹ, ਲੈ ਲੈ, ਇਹ ਐਂ ਜਮਾ ਚਿੱਟਾ ਚਿੱਟਾ ਲਿਬੜਦਾ ਹੈ।
ਹਾਂ, ਇਹੀ ਕੰਮ ਕਰਿਆ ਮੈਂ ਤੈਨੂੰ ਪਾਤਾ ਨਾਲ ਮੇਰਾ। ਹਾਂ, ਇਹ ਚਿੱਟਾ ਹੀ ਹੁੰਦਾ ਹੋਏ ਬਾਅਦ,
ਲੈ
ਚਿੱਟਾ ਚਿੱਟਾ ਹੀ ਹੁੰਦਾ ਹੁੰਦਾ ਇਹ। ਬਸ ਪਾ ਦੇ ਫਿਰ, ਕਰ ਲਾਉਣੇ ਆਪਾਂ ਨੂੰ।
ਝਾਕਾ ਯਾਰ ਲਾ ਦਿੰਦੇ ਲੈ।
ਹੋ ਗਿਆ ਤਿਆਰ ਜੀ?
ਬਾ ਕਰੀ ਜਾਂਦੇ ਆ, ਆਟਾ ਹੀ ਗੁੰਨੀ ਜਾਂਦੇ ਆ ਕਦੋਂ ਦੇ।
ਆਟਾ ਗੁੰਦਾ, ਹੱਥ ਸਾਫ਼ ਕਰ ਦੇ ਤੇ ਬਾਈ ਆ ਬਸ ਕਰ, ਬਹੁਤ ਹੈ ਇਹ, ਲੋਟ ਨਹੀਂ ਹੁੰਦਾ ਲੋਟ ਐ।
ਹੈ ਬਹੁਤ ਨਾ ਨਾ ਸਮਾਰ ਕੇ।
ਆਪੇ ਪੱਤੀ ਲੋਟ ਕਰ ਲੂੰ ਮੈਂ, ਤੂੰ ਹੱਥ ਸਾਫ਼ ਕਰ ਲਾ ਸਮਾਰ ਕੇ ਆਪਦੇ। ਅੰਦਰ ਲੈ ਕੇ ਚੱਲ ਕਰਾਂ ਨੂੰ, ਮੈਂ ਜਾਣਦਾ ਮੇਰਾ ਕੰਮ ਜਾਣੇ।
ਵਾਹ ਬਈ ਵਾਹ, ਬੁੱਢਾ।
ਚੱਕਦੇ ਆ, ਮਾਰਦੇ ਆ ਮੁੱਦਾ। ਲਓ ਜੀ ਬਾਬਿਓ, ਤੇ ਕੰਮ ਕਰ ਲਿਆ ਸਟਾਰਟ ਆਪਾਂ ਨਾ, ਵੀਡੀਓ ਹੁਣ ਲਾਉਣੇ ਆ। ਤੇ ਲਓ ਜੀ, ਕਿਹੜਾ ਸਿੰਗਲ ਕੋਟ ਮਾਰ ਰਹੇ ਆ ਨਾ ਖੁੱਡੇ ਦੇ ਵਿੱਚ। ਆਹ ਕੰਧ ਕੱਢਤੀ ਮੈਂ ਇੱਕ, ਰੱਬ ਤੁਹਾਡਾ ਭਲਾ ਕਰੇ। ਆਹ ਕੰਧ ਕੱਢਤੀ, ਆਹ ਕੰਧ ਰਹਿੰਦੀ ਤਿਆਰ ਰਹਿੰਦੀ ਆ। ਕੰਮ ਸਟਾਰਟ ਕਰਿਆ ਹੀ ਹੈ ਇਹਦੇ ਤੇ ਪੂਰਾ ਵਧੀਆ ਰੰਗ ਕਰਾਂਗੇ ਨਾ, ਵੀ ਉਹੋ ਜਿਹਾ ਕੰਮ ਨਹੀਂ, ਫੁੱਦੂ ਜਿਹਾ ਕੰਮ ਨਹੀਂ ਕਰਦੇ ਆਪਾਂ। ਵੀ ਦੂਹਰਾ ਕੋਟ ਮਾਰਾਂਗੇ ਜੱਜ ਕੇ ਪੂਰਾ ਇੱਕ ਨੰਬਰ ਯਾਰ। ਉੱਤੇ ਮਤਲਬ ਰੰਗ ਮਾਰਾਂਗੇ, ਦੂਜਾ ਪ੍ਰਾਈਮਰ ਪ੍ਰੂਮਰ ਹੁੰਦਾ ਆਪਣਾ ਰੰਗ ਬੁਰਸ਼ ਵਾਲਾ, ਉਹ ਵੀ ਮਾਰਾਂਗੇ। ਤੇ ਕੇਰਾ ਸਿੰਗਲ ਕੋਟ ਮਾਰ ਕੇ, ਦੂਹਰਾ ਕੋਟ ਮਾਰ ਕੇ ਹਨਾ, ਉੱਤੇ ਮਾਰਾਂਗੇ ਰੇਗ ਮਾਰ, ਰੇਗ ਮਾਰ ਮਾਰ ਕੇ ਕੰਨੀਆਂ ਕੁੰਨੀਆਂ ਹਨਾ ਸਾਰੀਆਂ ਪੱਧਰ ਪੁੱਧਰ ਕਰਕੇ ਵਧੀਆ ਓਕੇ ਰਿਪੋਰਟ ਕਰਕੇ ਨਾ, ਤੇ ਫੇਰ ਕੰਮ ਵਧੀਆ ਕਰਾਂਗੇ ਨਾ ਸਾਫ ਸੂਫ ਕਰਕੇ। ਤੇ ਇੱਥੇ ਮਿਊਜ਼ਿਕ ਸਿਸਟਮ ਲੱਗਿਆ ਪਿਆ, ਇੱਥੇ ਗਾਣੇ ਚੱਲੀ ਜਾਂਦੇ ਆ ਬਲਕਾਰ ਅਣਖੀਲੇ ਦੇ, ਠੀਕ ਹੈ। ਤੇ ਕੰਮ ਪੂਰਾ ਭਖਿਆ ਪਿਆ। ਤੇ ਚਲੋ ਬਾਬੂ, ਕੰਮ ਨਿਬੇੜ ਗਿਆ ਨਾ, ਆਪਾਂ ਦਵਾ ਦਵ ਆਪਾਂ ਖਿੱਚੀਏ ਕੰਮ। ਤੇ ਜੋੜੀਆਂ ਜਾੜੀਆਂ ਲਾਉਣੀਆਂ ਹਨਾ, ਕਬੂਤਰਾਂ ਦੀ ਲੇਟ ਹੋਈ ਕੰਮ। ਤੇ ਅੱਜ ਮੈਂ ਤਾਂ ਹੀ ਲੇਟ ਵਾਲਾ ਖੇਤ ਵਿੱਚ ਰੇਸ ਰੇਹ ਸਪਰੇ ਪਾਉਣ ਲਾ ਕੇ ਤਾਂ ਕਰਕੇ ਲੇਟ ਹੋ ਗਏ ਸੀਗੇ। ਚਲੋ ਹੁਣ ਖਿੱਚਦੇ ਕੰਮ, ਤੁਹਾਨੂੰ ਦਿਖਾਉਣੇ ਆਪਾਂ। ਲਓ ਬਾਬਿਓ, ਤੇ ਲਗਭਗ ਵੀ ਸਾਰਾ ਆਪਣਾ ਖੁੱਡੇ ਤੇ ਸਿੰਗਲ ਕੋਟ ਵੱਜ ਚੁੱਕਿਆ, ਬਸ ਥੋੜਾ ਥਾਂ ਰਹਿ ਗਿਆ, ਥੋੜਾ ਜਿਹਾ ਰਹਿ ਗਿਆ, ਬਸ ਲਗਭਗ ਸਾਰਾ ਵੱਜ ਗਿਆ ਖਾਨੇ ਖੁਨੇ। ਤੇ ਹੁਣ ਕੰਮ ਸਟਾਰਟ ਕਰਾਂਗੇ ਡਬਲ ਕੋਟ ਦਾ ਨਾ।
ਡਬਲ ਕੋਟ ਮਾਰਾਂਗੇ ਇਹ ਤੇ ਤੇਰਾ ਆਹ ਮੋਟਾ ਮੋਟਾ ਕੰਮ ਕਰਦੀ। ਮਨਪ੍ਰੀਤ ਵਰਗੇ ਗਏ ਆ ਬਾਦਲ, ਠੀਕ ਆ। ਉਹ ਆਪਣਾ ਪੱਖਾ ਖਰਾਬ ਹੋ ਗਿਆ ਸੀ ਪਹਿਲਾਂ ਹਨਾ, ਮੋਟਰ ਸੜ ਗਈ ਸੀਗੀ ਤੇ ਉਹ ਲੋਟ ਕਰਾਉਣ ਗਿਆ, ਮੈਂ ਪਾਉਣ ਗਏ ਹੈਗੇ। ਤੇ ਚਲੋ ਬਾਬੇ, ਇੱਧਰ ਮਿਊਜ਼ਿਕ ਸਿਸਟਮ ਚੱਲੀ ਜਾਂਦਾ ਆਪਣਾ, ਗਾਣੇ ਚੱਲੀ ਜਾਂਦਾ, ਗੁਲਤਾਰ ਸ਼ੀਲਾ, ਠੀਕ ਹੈ। ਤੇ ਚਲੋ ਫਿਰ ਹੁਣ ਦੋਵੇਂ ਕੰਮ ਨਿਬੇੜ ਗਿਆ ਆਪਣਾ ਨਾ, ਤੇ ਦੂਰੇ ਕੋਟ ਤੇ ਹੋਈ ਗਏ ਤੇ ਤੁਹਾਨੂੰ ਫੇਰ ਦਿਖਾਉਣੇ ਆਪਾਂ, ਠੀਕ ਆ। ਲਓ ਬਾਬਿਓ, ਤੇ ਦੋ ਵਾਰੀ ਮਸਾਲਾ ਲਾਇਆ ਸੀ ਆਪਣਾ ਵਾਲਾ ਪੁੱਟੀ, ਅੱਧਾ ਕੱਟਾ ਹੋ ਗਿਆ ਤੇ ਆਏ ਵੀ ਚਾਰ ਵਜੇ ਸੀਗੇ। ਲਓ ਜੀ, ਲਗਭਗ ਸਾਰਾ ਆਪਾਂ ਆਹ ਕੰਧ ਤੇ ਦੂਰਾ ਕੋਟ ਵੱਜ ਗਿਆ ਤੇ ਆਹ ਕੰਧ ਤੇ ਦੂਰਾ ਕੋਟ ਵੱਜ ਗਿਆ, ਇਹਦੇ ਨਾਲ ਵੱਜ ਗਿਆ ਥੋੜਾ ਜਿਹਾ। ਤੇ ਇੱਕ ਤਾਂ ਬਾਬੇ ਲਾਈਟ ਹੈ ਨਹੀਂ ਨਾ ਇੱਥੇ, ਉਹ ਹੋਲਡਰ ਜਿਹਾ ਸੀਗਾ ਉਹ ਪਿਆ ਤੇ ਉਹ ਤਾਂ ਮੈਂ ਤੋੜਨਾ। ਲਾਈਟ ਇੱਧਰ ਤਾਂ ਹੈਗੀ ਹੈ ਤੇ ਵੀ ਲਾਈਟ ਦਾ ਜੁਗਾੜ ਕਰਦੇ, ਇੱਕ ਅੱਧੀ ਕੰਧ ਤਾਂ ਹੋਰ ਕੱਢਦੇ ਆਪਾਂ, ਠੀਕ ਹੈ। ਉਹ ਮੰਨ ਲਾ ਵੀ ਦੂਰਾ ਕੋਟ ਹੋਰ ਮਾਰਦੇ ਆ ਤੇ ਸਾਦੇ ਮਨਪ੍ਰੀਤ ਨੂੰ ਹਨਾ ਆਪਾਂ, ਤੇ ਫਿਰ ਵੇਹਣੇ ਕੀ ਕਰਨਾ ਦੂਆ ਤੇ ਨਹੀਂ ਤੜਕੇ ਕਰ ਲਾਂਗੇ। ਤੈਨੂੰ ਤੁਰਦੇ ਬੱਲਬ ਲੱਗ ਗਿਆ ਤਾਂ ਮੈਂ ਕਰ ਦੂੰਗਾ। ਇੰਨੀ ਬਸ ਸਤਿ ਸ੍ਰੀ ਅਕਾਲ ਹੀ ਹੈ ਨਾ, ਤੇ ਲਾਈਏ ਫੋਨ ਉਹਨੂੰ। ਠੀਕ ਹੈ ਵਾ, ਦੱਸੋ ਸੈੱਟ ਆ ਕੰਮ?
ਹੈ ਬਈ ਜਮਾਂ ਸਿਰਾ ਕੰਮ ਹੈ।
ਇਹ ਤੇ ਕੁਛ ਨਹੀਂ,
ਇਹ ਤੇ ਕੱਲੀ ਫਾਈਨਲ ਲੁੱਕ ਰਹੇਗੀ,
ਬਸ ਇੱਕ ਡਬਲ ਕੋਟ ਇਹਤੇ ਵੱਜ ਗਿਆ ਤੇ ਇਹਦੇ ਵੱਜ ਗਿਆ। ਆਹ ਕੰਧ ਨੇ ਕਿੱਧਰ ਸਾਈਡ ਵਾਲੀ।
ਆ ਰਹੇਗੀ ਆ ਰਹੇਗੀ, ਠੀਕ ਹੈ।
ਹਾਂ
ਕੱਲ ਨੂੰ ਤੜਕੇ ਟਾਈਮ ਨਾਲ ਲੱਗੇਗਾ।
ਹੂੰ ਜੇ ਫਾਨਾ ਕੋਈ ਨਾ ਆੜਿਆ, ਪਤਾ ਨਹੀਂ ਲਾਈਟ ਬੰਦ ਹੋ ਗਈ, ਚੱਲਾਂ ਹੀ ਮੜੀ ਫੜ ਗਿਆ
ਆ ਕੀ ਹੋ ਗਿਆ? ਮੈਂ ਕਿਤੇ ਅੜਿਆ ਨਾ ਭੈਣ ਚੁੱਕ ਦਾ ਸਟੂਲ
ਲਾਈਟ ਚੱਲ ਫੜਾ ਜਗਾੜ ਲਾ, ਜਗਾੜ ਹੀ ਆਪਾਂ ਵੇਖ ਬਲ ਬਦਲ ਲੈ ਦੱਸ ਲੈ।
ਆੜ ਜਾ ਬਲਜੀਤ ਨਾ ਭੱਜ ਆਪਾਂ ਨੂੰ ਵੇਖ ਕੇ
ਇਹ ਬਲੀ ਨਹੀਂ ਭਾਈ ਦਾ।
ਛੇਰ ਜਾ, ਕੋਈ ਚੱਕਰ ਨਹੀਂ, ਇਹ ਦਾ ਕੰਮ।
ਲੈ ਵੀ ਹੁਣ ਦੱਸ।
ਮੈਂ ਕਿਹਾ ਵੀ ਫਾਨਾ ਤੈਨੂੰ ਕੀ ਲੱਗਦਾ ਅੜੂਗਾ ਕਿ ਨਹੀਂ?
ਫਾਨਾ ਪਤਾ ਨਹੀਂ ਲੱਗਦਾ ਤਾਂ ਮੌਕਾ
ਤੇ ਇਹ ਜੇ ਸਹੀ ਮੈਨੇ ਤੂੰ ਲੱਗੇ ਇਹਦੇ ਤੇ
ਜੇ ਮੈਂ ਸਹੀ ਲੱਗ ਗਿਆ ਨਾ, ਮੰਨ ਲਾ ਵੀ ਮੰਨ ਕੇ ਅੱਠ ਵਜੇ ਲੱਗ ਗਿਆ ਮੈਂ, ਅੱਠ ਨੌ ਵਜੇ ਲੱਗ ਗਿਆ, ਦੋਨੇ ਖੁੱਡੇ ਕੱਢ ਕੇ ਅੰਦਰੋਂ ਬਾਹਰੋਂ ਸਾਰੇ ਕੰਪਲੀਟ ਹੋ ਜਾਣਗੇ ਦੋਨੇ ਆ ਖੁੱਡੇ ਜਿਹੜੇ ਆਪਾਂ ਨੂੰ ਮੇਨ ਹੈ ਇੱਕ ਦਿਨ ਚ।
ਤੜਕੇ ਤੋਂ ਲੈ ਕੇ ਆਥਣ ਤੱਕ, ਹਾਂ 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 ਸਾਰੇ ਦੋਵੇਂ ਇੱਕ ਦਿਨ ਚ ਹੀ।
ਆ ਮੈਂ ਚਾਰ ਵਜੇ ਲੱਗਿਆ ਅੱਜ ਮੈਂ, ਆ ਵੇ ਸਾਹਮਣੇ ਤੇਰੇ ਨੂੰ, ਤੇਰੇ ਸਾਹਮਣੇ ਆ।
ਤੇ ਕਿੰਨਾ ਖਿੱਚਦਾ ਕੰਮ ਹੈ? ਗੱਲ ਤਾਂ ਤੇਰੀ ਪੱਕੀ ਆ ਮੁੰਡਿਆ।
ਹਾਂ,
ਤੇ ਫਿਰ ਕੱਲ ਨੂੰ ਦੇਣੇ ਆ ਆਪਾਂ ਕੀ ਬਣਦਾ
ਕੱਲ ਨੂੰ ਵੇਹਣੇ ਆ ਕੀ ਬਣਦਾ ਮੌਕਾ ਸੁਬਹ ਕਿਦਾਂ ਖੜੇ ਉਹਨੀ ਭੜਕਾ ਦਿਆਂਗੇ।
ਖਿੱਚ ਦਿਆਂਗੇ ਫਿਰ। ਫਿਰ ਆ ਯਾਰ ਖੁੱਡੇ ਰੈਡੀ ਕਰ ਛੇਤੀ ਛੇਤੀ, ਫਿਰ ਦੂਜੇ ਵੀ ਕਰਦੀ, ਪਰ ਇਕੱਠੇ ਹੀ ਚਲਾ ਦਿਆਂਗੇ ਯਾਰ ਆਪਾਂ, ਕੁਛ ਨਹੀਂ ਹੁੰਦਾ ਯਾਰ ਇਕੱਠੇ।
ਹੂੰ ਇਕੱਠਾ ਪਰ ਰੀਬੜ ਕੱਟ ਦਿਆਂਗੇ।
ਫਿਰ ਹੋਰ ਦੋ ਦਿਨ ਖੜ ਜਾਏ, ਕਿਹੜੀ ਗੱਲ ਹੈ। ਗੱਲ ਮੁੱਕੀ ਰਾਤ ਗਈ।
ਹੂੰ
ਇੱਕ ਦੋ ਤੇ ਤਿੰਨ ਤੇ ਚਾਰ, ਚਾਰ ਦਿਨਾਂ ਸਭ ਨਿਬੜ ਜੂਗਾ,
ਜਮਾ ਮੈਂ ਕਿਹਾ ਜਮਾ
ਪੱਕੀ ਗੱਲ ਹੈ। ਬਾ ਫਿਰ ਚਾਰ ਦਿਨਾਂ 'ਚ ਨਿਬੇੜ।
ਚਾਰ ਦਿਨ ਤਾਂ ਬਾਹਲੇ ਵੱਡੇ ਆ, ਜੇ ਮੈਨੂੰ ਚਾਰ ਦਿਨ ਪੂਰੇ ਮਿਲ ਜਾਣ ਨਾ ਜਮਾ ਪੂਰੇ ਆਏ ਫੰਨੇ ਖਾਂ ਤੇ ਭੜਕਾ ਦੂੰ, ਛੱਡਦਾ ਨਹੀਂ ਇੱਕ ਵੀ।
ਹਾਂ ਹਾਂ ਜੇ ਤੂੰ ਚਾਰ ਦਿਨਾਂ ਚ ਕਰੇਗਾ ਨਾ ਤੇ ਸਿਰਾ ਲੱਗ ਜੂ ਤੇ ਆਪਾਂ ਕਬੂਤਰ ਛੱਡ ਦੇ।
ਤੜਕੇ ਤੋਂ ਲੈ ਕੇ ਅੱਠ ਤੋਂ ਲੈ ਕੇ ਮੈਂ ਸੱਤ ਵਜੇ ਤੱਕ ਮੈਨੂੰ ਟਾਈਮ ਮਿਲੀ ਆ, ਮੈਂ ਚਾਰ ਦਿਨ ਲਗਾਤਾਰ, ਚਾਰ ਦਿਨ ਲੱਗਦੇ ਹੀ ਨਹੀਂ।
ਹਾਂ ਚੱਲ ਫਿਰ ਦੇਖਦੇ ਆ।
ਚੱਲੀਏ ਖੇਤ ਚੱਲੀਏ ਆਪਣਾ।
ਚਲੋ ਬਾਹਰ ਟਾਈਮ ਲਾਦਾ।
ਪਾਣੀ ਤਾਂ ਨਹੀਂ ਵੇਖ ਕੇ ਆਈਏ।
ਬਲਜੀਤ ਨਾ ਭਾਜੇ ਦੇਖ
ਹਾਂ, ਬਲਜੀਤ ਨਹੀਂ ਭਾਈ ਦਾ, ਬਲਜੀਤ ਓਕੇ ਰਿਪੋਰਟ ਦੇਵਾਂ।
ਲੈਵਲ ਦੇਖ, ਸਹੀ ਲੱਗਿਆ ਬਹੁਤ ਤੇਰੇ।
ਲੈਵਲ ਤਾਂ ਪੂਰਾ ਵਧੀਆ। ਚੱਲ ਚੱਲੀਏ। ਲਓ ਬਾਬਿਓ ਜੀ, ਆਏ ਸੀ ਖੇਤ ਤੇ ਚੋਬਰ ਖੜਿਆ ਉਹ ਸਾਹਮਣੇ, ਉਹ ਉੱਥੇ ਦੀਂਹਦਾ ਤਾਂ ਹੈ ਨਹੀਂ ਮੈਨੂੰ ਵੀ। ਤੇ ਮੋਟਰ ਛੱਡਣ ਆਏ ਸੀਗੇ ਨਾ। ਟਾਈਮ ਦੇਖ ਲਓ, ਨੌ ਵੱਜ ਕੇ ਪੰਤਾਲੀ ਮਿੰਟ ਹੋ ਗਏ ਤੇ ਘਰੇ ਹਜੇ ਗਏ ਹੀ ਨਹੀਂ ਹਨਾ। ਉਹ ਬਲਜੀਤ ਨਾਲ ਜਾ ਵੜੇ ਸੀ ਯਾਰ, ਮੰਨ ਕੇ ਚਲੋ ਵੀ ਮਿਸਤਰੀ ਭਾਲਣ। ਤੇ ਹੁਣ ਮੈਂ ਖੇਤ ਆਇਆ, ਰੋਟੀ ਪਾਣੀ ਖਾਧਾ ਨਹੀਂ। ਆ ਵੇਖੋ ਸਾਹਮਣੇ ਸੀਮੈਂਟ ਜਿਹੜਾ ਮਤਲਬ ਆਪਣਾ ਰੰਗ ਕਰਦੇ ਆ ਨਾ, ਤੇ ਰੰਗ ਵਾਲਾ ਕੰਮ ਚੱਲਿਆ ਖੁੱਡਿਆਂ ਦਾ। ਤੁਹਾਨੂੰ ਪਤਾ ਹੀ ਹੈ, ਲਿਬੜੇ ਫਿਰਦੇ ਉਵੇਂ ਹੀ ਹਜੇ। ਪਾਈਪ ਅੜਾ ਦੀ ਹੁਣ, ਖੜ ਜਾ। ਪਾਈਪ ਕਰ ਦਈਏ ਬੰਦ ਤੇ ਅਗਲੀ ਪਾਈਪ ਦੀ ਖੋਲ ਆਪਾਂ ਕਿਆਰੇ ਪਾਣੀ। ਆਏ ਹਾਏ, ਆਹ ਪਾਈਪ ਵੀ ਖੁੱਲੀ ਐ, ਇੱਕ ਪਾਈਪ ਇਹਦੀ ਖੋਲਤੀ ਤੇ ਗਾਂਹ ਚੱਲੀਏ। ਆਏ ਹਾਏ, ਚਲੋ ਚਲੋ ਚਲੋ। ਦਸ ਵੱਜ ਗਏ, ਹਜੇ ਵੀ ਵਾਈ ਢਾਈ ਨਹੀਂ ਘਰੇ ਜਾਂਦੀ ਆ। ਆਹੀ ਕੰਮ ਆ ਭਰਾਵਾ ਸਾਡੇ ਕੋਲ ਤਾਂ ਹਨਾ, ਬੁਰਾ ਹਾਲ ਆ। ਆਹ ਪਾਈਪ ਵੀ ਖੁੱਲਦੀ ਗਿਆ। ਚਲੋ ਚਲੋ, ਨਿਕਲਦਾ ਪਾਣੀ ਲੱਪ ਕੇ ਨਿਕਲਦਾ। ਚਲੋ ਬਾਬੇ, ਕੋਈ ਨਹੀਂ, ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ ਕਿਹੜਾ ਪਾਣੀ ਧਾਣੀ ਸਾਂਭ ਲਈਏ ਤੇ ਕਰਦੇ ਆ ਸ਼ੇਅਰ ਤੁਹਾਡੇ ਨਾਲ।